ਸਤਿ ਸ਼੍ਰੀ ਅਕਾਲ ਜੀ, social audit YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੀਆਂ ਸੰਬੰਧਿਤ ਸਕੀਮਾਂ ਬਾਰੇ ਵਧੇਰੇ ਜਾਣਕਾਰੀ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਭ ਤੋਂ ਪਹਿਲਾਂ ਭਾਰਤ ਸਰਕਾਰ ਦੁਆਰਾ ਚੱਲ ਰਹੀ ਸਕੀਮ ਮਨਰੇਗਾ ਬਾਰੇ ਚਰਚਾ ਕਰਾਂਗੇ। National Rural Employment Guarantee Act ਦੋ ਹਜ਼ਾਰ ਪੰਜ ਦੇ ਤਹਿਤ ਜਿਹੜੀ ਮਨਰੇਗਾ ਸਕੀਮ ਜਿਹੜੀ ਚੱਲ ਰਹੀ ਹੈ, ਸਮੇਂ-ਸਮੇਂ ਦੇ ਹਿਸਾਬ ਦੇ ਨਾਲ ਇਹਦੇ ਵਿੱਚ ਸੋਧਾਂ ਕੀਤੀਆਂ ਗਈਆਂ ਜੀ। ਦੋ ਅਕਤੂਬਰ ਦੋ ਹਜ਼ਾਰ ਨੌ ਨੂੰ ਇਸ ਦੇ ਵਿੱਚ ਐਕਟ ਵਿੱਚ ਸੋਧ ਕਰਕੇ ਮਹਾਤਮਾ ਗਾਂਧੀ ਸ਼ਬਦ ਜਿਹੜਾ ਅੱਗੇ ਜੋੜਿਆ ਗਿਆ। ਬਾਅਦ ਦਾ ਨਾਂ ਜਿਹੜਾ ਮਹਾਤਮਾ ਗਾਂਧੀ Rural Employment Guarantee Act ਦੋ ਹਜ਼ਾਰ ਪੰਜ ਆ। ਨਰੇਗਾ ਸਕੀਮ ਦੇ ਵਿੱਚ ਸੌ ਦਿਨ ਦੇ ਜਿਹੜੀ ਰੁਜ਼ਗਾਰ ਦੀ ਗਾਰੰਟੀ ਦਿੱਤੀ ਗਈ ਆ। ਕਈ ਸਕੀਮਾਂ ਜਿਵੇਂ ਬੁਢਾਪਾ ਪੈਨਸ਼ਨ ਹੋ ਗਿਆ, ਪ੍ਰਧਾਨ ਮੰਤਰੀ ਆਵਾਸ ਯੋਜਨਾ ਹੋ ਗਿਆ, ਇਹਨਾਂ ਸਕੀਮਾਂ ਦੇ ਵਿੱਚ ਲੋਕਾਂ ਦਾ ਕੋਈ ਵੀ ਬੁਨਿਆਦੀ ਅਧਿਕਾਰ ਨਹੀਂ ਹੈ। ਸਰਕਾਰ ਕੋਲੇ ਕੋਈ ਪੈਸਾ ਆਉਂਦਾ ਗਾ, ਉਹ ਲੋਕਾਂ ਨੂੰ ਮਿਲ ਜਾਂਦਾ ਗਾ, ਪਰ ਜਿਹੜੀ ਮਨਰੇਗਾ ਸਕੀਮ ਆ, ਇਹਦੇ ਵਿੱਚ ਕਾਨੂੰਨ ਸੌ ਦਿਨ ਦੇ ਕੰਮ ਦੀ ਜਿਹੜੀ ਮੰਗ ਦੀ ਗਾਰੰਟੀ ਦਿੰਦਾ ਗਾ। ਇਸ ਦੇ ਵਿੱਚ ਦੋ ਹਜ਼ਾਰ ਪੱਚੀ ਅਤੇ ਛੱਬੀ ਦੇ ਬਜਟ ਦੀ ਗੱਲ ਕਰੀਏ ਤਾਂ ਛਿਆਸੀ ਹਜ਼ਾਰ ਕਰੋੜ ਦਾ ਜਿਹੜਾ ਬਹੁਤ ਵੱਡਾ ਜਿਹੜਾ ਸਰਕਾਰ ਦੁਆਰਾ ਬਜਟ ਬਣਾਇਆ ਗਿਆ। ਉਸ ਦੇ ਵਿੱਚ ਹਰੇਕ ਅਪ੍ਰੈਲ ਨੂੰ, ਹਰੇਕ ਸਾਲ ਅਪ੍ਰੈਲ ਦੇ ਵਿੱਚ ਜਿਹੜੀ ਮਨਰੇਗਾ ਸਕੀਮ ਆ, ਉਸ ਦੀ ਜਿਹੜੀ ਦਿਹਾੜੀ ਦੇ ਵਿੱਚ ਵਾਧਾ ਕੀਤਾ ਜਾਂਦਾ ਗਾ। ਪੰਜਾਬ ਸਟੇਟ ਦੀ ਜੇ ਗੱਲ ਕਰੀਏ ਤਾਂ ਤਿੰਨ ਸੌ ਬਾਈ ਦੀ ਪਹਿਲਾਂ ਜਿਹੜੀ ਦਿਹਾੜੀ ਸੀ, ਉਸ ਦੇ ਵਿੱਚ ਚੌਵੀ ਰੁਪਏ ਵਾਧਾ ਕਰਕੇ ਤਿੰਨ ਸੌ ਛਿਆਲੀ ਰੁਪਏ ਜਿਹੜੀ ਉਹ ਦਿਹਾੜੀ ਕੀਤੀ ਗਈ ਹੈ। ਸਕੀਮ ਦੇ ਵਿੱਚ ਕੰਮ ਕਰਨ ਦੇ ਲਈ ਜੋਬ ਕਾਰਡ ਦਾ ਹੋਣਾ ਬਹੁਤ ਜ਼ਰੂਰੀ ਹੈ। ਜਿਹੜਾ ਇਹ ਜੋਬ ਕਾਰਡ ਆ, ਇਸ ਜੋਬ ਕਾਰਡ ਬਣਾਉਣ ਦਾ ਕੋਈ ਪੈਸਾ ਨਹੀਂ ਲੱਗਦਾ। ਜੋਬ ਕਾਰਡ ਇੱਕ ਸਰਕਾਰੀ ਦਸਤਾਵੇਜ਼ ਆ। ਜਦੋਂ ਜੋਬ ਕਾਰਡ ਬਣ ਜਾਂਦਾ ਗਾ, ਉਸ ਤੋਂ ਬਾਅਦ ਮਨਰੇਗਾ ਕੰਮ ਆ ਜਾਂ ਵਰਕਰ ਆ ਜਿਹੜਾ, ਉਹ ਕੰਮ ਮੰਗਣ ਦਾ ਹੱਕਦਾਰ ਹੋ ਜਾਂਦਾ ਗਾ। ਜੋਬ ਕਾਰਡ ਬਣਾਉਣ ਦੇ ਲਈ ਆਪਣੇ ਸੰਬੰਧਿਤ ਅਧਿਕਾਰੀ, ਚਾਹੇ ਉਹ ਗ੍ਰਾਮ ਪੰਚਾਇਤ ਪਿੰਡ ਦਾ ਸਰਪੰਚ ਹੈ ਜਾਂ ਗ੍ਰਾਮ ਰੋਜ਼ਗਾਰ ਸਹਾਇਕ ਹੈ ਜਾਂ ਬੀ ਡੀ ਪੀ ਓ, ਸੰਬੰਧਿਤ ਕੋਈ ਵੀ ਅਧਿਕਾਰੀ ਹੈ, ਤੁਸੀਂ ਉਸ ਕੋਲ ਜਾ ਕੇ ਜਿਹੜਾ ਆਪਣਾ ਜੋਬ ਕਾਰਡ ਬਣਵਾ ਸਕਦੇ ਹੋ। ਨਰੇਗਾ ਵਰਕਰਾਂ ਦੇ ਖਾਸ ਅਧਿਕਾਰ ਨੇ ਅਤੇ ਇਹਨਾਂ ਅਧਿਕਾਰਾਂ ਦੀ ਚਰਚਾ ਆਪਾਂ ਅਗਲੇ ਭਾਗ ਦੇ ਵਿੱਚ, ਦੂਜੇ ਭਾਗ ਦੇ ਵਿੱਚ ਕਰਾਂਗੇ। ਤਾਂ ਬਣੇ ਰਹੋ ਆਪਣੇ social audit YouTube channel ਦੇ ਨਾਲ ਅਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਦੱਸਿਓ ਕਿ ਤੁਹਾਨੂੰ ਜਾਣਕਾਰੀ ਕਿਵੇਂ ਲੱਗੀ। ਧੰਨਵਾਦ ਜੀ।